ਮੈਨੂੰ ਮੇਰੇ ਡੈਡੀ ਨੇ ਖਿਲਾਇਆ ਜੀ।
ਹਾਂਜੀ ਬਾਈ, ਫਾਈਨਲੀ ਆਪਾਂ ਡੀ ਮਾਰਟ ਤੇ ਪਹੁੰਚ ਗਏ। ਦੇਖੋ ਬਾਈ, ਆਹ ਖੁੱਲਿਆ ਆ, ਰਾਜਪੁਰੇ ਤੇ ਰੋਡ ਆ ਰਿਹਾ ਬਾਈ, ਉਹ ਸਿੱਧਾ ਬਨੂੜ ਚਲੇ ਜਾਂਦਾ। ਆ ਦੇਖੋ, ਇਹ ਪੋਚਾ ਬਾਈ, ਆ 1600 ਰੁਪਏ ਦਾ। ਆ ਤਾਂ ਮਿਰਚ ਜ਼ਿਆਦਾ ਹੁੰਦੀ ਹੈ ਮਾਂ।
ਨਾ ਨਾ, ਆਲੂ ਭੁਜੀਆ, ਆਲੂ ਭੁਜੀਆ।
ਲੈ ਜਾ, ਪਾ ਲਾ ਫਿਰ।
ਖਾਈ ਹੈ।
ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡੇ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਹੋਰ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਜੀ।
ਹੋਰ ਏਕਮ, ਤੇਰਾ ਕੀ ਹਾਲ ਚਾਲ ਆ?
ਵਧੀਆ।
ਵਧੀਆ। ਬਾਈ ਅੱਜ ਦੇ ਵਲੌਗ ਵਿੱਚ ਆਪਾਂ ਜਾ ਰਹੇ ਹਾਂ ਡੀ ਮਾਰਟ। ਬਾਈ ਆ ਨਾ ਨਵਾਂ ਖੁੱਲਿਆ ਬਨੂੜ ਵਾਲੇ ਰੋਡ 'ਤੇ, ਜਿਹੜਾ ਰਾਜਪੁਰੇ ਰੋਡ ਜਾਂਦਾ। ਆਪਾਂ ਫਸਟ ਟਾਈਮ ਜਾ ਰਹੇ ਹਾਂ ਉੱਥੇ, ਠੀਕ ਆ। ਉੱਥੇ ਆਪਾਂ ਤੁਹਾਨੂੰ ਮਾੜਾ ਜੀ ਥੋੜੀ ਜੀ ਸ਼ਾਪਿੰਗ ਕਰਨੀ ਹੈ ਬਾਈ ਆਪਾਂ ਨੇ, ਘਰਾਂ ਜੋਗੇ ਬਿਸਕੁਟ ਹੋ ਗਿਆ, ਐਰਾ ਵਗੈਰਾ। ਉਹ ਜਾ ਕੇ ਬਾਈ ਆਪਾਂ ਜਾ ਕੇ ਡਿਸਾਈਡ ਕਰੂੰਗਾ ਵੀ ਕਿਆ ਕਿਆ ਲੈਣਾ, ਠੀਕ ਆ। ਤੁਸੀਂ ਬਲੌਗ 'ਚ ਬਣੇ ਰਹੋ ਬਾਈ, ਤੁਹਾਨੂੰ ਨਾਲੇ ਰੇਟ ਵੀ ਦੱਸਦੇ ਉੱਥੇ ਚੀਪੈਸਟ ਰੇਟ ਵੀ, ਘੱਟ ਰੇਟਾਂ 'ਤੇ ਚੀਜ਼ਾਂ ਮਿਲਦੀਆਂ ਬਾਈ, ਕਿਉਂ ਨਵਾਂ ਖੁੱਲਿਆ ਹਜੇ। ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਵੀ ਕਿੰਨਾ ਕੁ ਡਿਸਕਾਊਂਟ ਹੈ, ਕਿਆ ਸਿਸਟਮ ਹੈ, ਕਿਆ ਸਾਰਾ ਉਹ ਤੁਹਾਨੂੰ ਬਲੌਗ 'ਚ ਦੇਖਣ ਨੂੰ ਮਿਲੂਗਾ ਬਾਈ। ਬਲੌਗ 'ਚ ਬਣੇ ਰਹੋ। ਆਪਣੇ ਨਾਲ ਹੈਗਾ ਰਮਾਨ। ਕਿੱਥੇ ਜਾ ਰਹੇ ਬਾਈ ਆਪਾਂ?
ਡੀ ਮਾਰਟ।
ਠੀਕ, ਕਿੱਥੇ ਆ?
ਰਾਜਪੁਰੇ।
ਅੱਛਾ, ਰਾਜਪੁਰੇ ਵੀ ਰੋਡ ਪਰ ਆਹ, ਠੀਕ ਆ। ਬਲੌਗ 'ਚ ਬਣੇ ਰਹੋ, ਤੁਹਾਨੂੰ ਆਪਾਂ ਲੈ ਕੇ ਜਾ ਰਹੇ ਹਾਂ ਜੀ ਡੀ ਮਾਰਟ, ਠੀਕ ਆ। ਉੱਥੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਕਿਆ ਕਿਆ ਹਿਸਾਬ ਕਿਤਾਬ ਆ, ਜਾ ਕੇ ਪਤਾ ਲੱਗੂਗਾ ਉਹ। ਚਲੋ ਬਾਈ ਠੀਕ ਆ, ਆਪਾਂ ਮਿਲਦੇ ਆ ਹੁਣ ਸਿੱਧਾ ਡੀ ਮਾਰਟ ਜਾ ਕੇ। ਹਾਂਜੀ ਬਾਈ, ਆਪਾਂ ਨੇ ਆਪਣੀ ਥਾਰ ਗੱਡੀ ਦੀ ਕਰਾ ਲਈ ਟੈਂਕੀ ਫੁੱਲ। ਬਾਈ ਨੀਚੋਂ ਆ, ਫਿਰ ਹਫਤਾ ਕੁ ਲੰਘ ਜਾਂਦਾ ਬਾਈ ਟੈਂਕੀ ਫੁੱਲ ਕਰਾਏ ਤੇ, ਕਿ ਆਪਾਂ ਲੋਕਲ ਚਲਾਉਂਦੇ ਆ ਇਹਨੂੰ ਗੱਡੀ ਨੂੰ। ਦੇਖੋ ਬਾਈ, ਪੁਲ ਦਾ ਕੰਮ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਹੋ ਜਾਊਗਾ ਮੇਰੇ ਖਿਆਲ ਚ ਸਾਲ ਕੁ ਚ ਕੰਪਲੀਟ ਬਾਈ ਸਾਰਾ। ਆਹ ਸਾਲ ਦਾ ਲੱਗਿਆ ਜਾਣਾ। ਉਹ ਇਹ ਬਾਈ ਸਿਸਵਾਂ ਤੱਕ ਜਾ ਰਿਹਾ ਰੋਡ।
ਮੈਨੂੰ ਮੇਰੇ ਡੈਡੀ ਨੇ ਖਿਲਾਇਆ ਜੀ।
ਹਾਂਜੀ ਬਾਈ, ਫਾਈਨਲੀ ਆਪਾਂ ਡੀ ਮਾਰਟ ਤੇ ਪਹੁੰਚ ਗਏ। ਦੇਖੋ ਬਾਈ, ਆਹ ਖੁੱਲਿਆ ਆ, ਰਾਜਪੁਰੇ ਤੇ ਰੋਡ ਆ ਰਿਹਾ ਬਾਈ, ਉਹ ਸਿੱਧਾ ਬਨੂੜ ਚਲੇ ਜਾਂਦਾ। ਆ ਬਨੂੜ ਆ ਬਾਈ ਗਾਹਾਂ। ਦੇਖਦੇ ਆ ਬਾਈ ਕਿਆ ਮਾਹੌਲ ਆ। ਗੱਡੀਆਂ ਤੇ ਬਾਈ ਖਾਸੀ ਖੜੀਆਂ, ਅੱਜ ਸੰਡੇ ਕਰਕੇ ਬਾਈ ਭੀੜ ਜ਼ਿਆਦਾ ਹੋਊਗੀ। ਦੇਖੋ ਬਾਈ, ਸੋਹਣੀਆਂ ਗੱਡੀਆਂ ਆਈਆਂ ਬਾਈ, ਇਕੱਠ ਸੋਹਣਾ। ਆਪਾਂ ਆਪਣੀ ਗੱਡੀ ਲਾਉਂਦੇ ਆ ਬਾਈ ਕੋਲੇ, ਉਹ ਉੱਥੇ ਲਾ ਦਿੰਦੇ ਆ ਗੱਡੀ, ਬਾਬਾ ਦੇ ਲਾਗ ਲਾ ਦਈਏ। ਐਂਟਰੀ ਬਾਈ ਪਰਾਂ ਨੂੰ ਇਹਦੀ, ਉਹ ਉੱਥੇ ਨੂੰ।
ਹੋ ਗਈ, ਉਹ ਫੇਰ ਗਿਰ ਗਈ।
ਚਲੋ ਬਾਈ, ਗੱਡੀ ਕਰਦੇ ਆਪਾਂ ਆਪਣੀ ਪਾਰਕ। ਹਾਂਜੀ ਬਾਈ, ਫਾਈਨਲੀ ਆਪਾਂ ਡੀ ਮਾਰਟ ਪਹੁੰਚ ਗਏ। ਉਰੇ ਨੂੰ ਇਹਦੀ ਮੇਨ ਐਂਟਰੀ ਆ। ਟਰਾਲੀ ਤਾਂ ਬੇਟਾ ਅੰਦਰੇ ਹੋਊਗੀ ਬਈ, ਉਰੇ ਸਿਕਿਉਰਿਟੀ ਚੈੱਕ ਹੁੰਦਾ।
ਦੇਖੋ ਬਾਈ, ਖਾਸਾ ਲੈਸ ਚੱਲ ਰਿਹਾ। ਇਹ ਰੇੜੀ ਲੈ ਲੈ ਪੁੱਤ, ਇਹ ਲੈ ਲਾ। ਤੇ ਜ਼ਿਆਦਾ ਬੜੀ ਹੋਣੀ, ਛੋਟੀ ਲੈ ਲਾ। ਆਪਾਂ ਨੇ ਇੰਨੇ ਦਾ ਲੈਣਾ ਹੀ ਨਹੀਂ ਆਇਆ, ਛੋਟੀ ਲੈ। ਦੇਖੋ ਬਾਈ, ਡਿਸਕਾਊਂਟ ਚੱਲ ਰਿਹਾ 140 ਦਾ, ਸਾਰੇ ਸਮਾਨ ਤੇ ਡਿਸਕਾਊਂਟ ਲੱਗਿਆ ਹੋਇਆ ਉਰੇ।
ਵਲੌਗ ਨਾ ਬਣਾ।
ਵਲੌਗ ਬਣਾਉਣਾ। ਦੇਖੋ ਬਾਈ, MRP ਹੈਗੀ ਆ 399 ਦੀ, ਆਪਾਂ ਨੂੰ 279 ਚ ਮਿਲ ਰਿਹਾ ਆ। ਆ ਬਾਏ ਵਨ ਇੱਕ ਨਾਲ ਇੱਕ ਫ੍ਰੀ ਆ ਬਾਈ ਆਹ। ਬਾਈ, ਲੈਸ ਤਾਂ ਬਹੁਤ ਚੱਲ ਰਿਹਾ। ਦੇਖੋ ਬਾਈ, ਬਿਸਕੁਟ ਬਹੁਤ ਹੀ ਵੈਰਾਈਟੀ ਆ ਨਾ। ਇਹ ਪਾ ਲਾ।
ਆਲੇ ਨਹੀਂ ਖਾਣੇ ਤੇ।
ਇਹ 5 ਰੁਪਏ ਆਫ ਆ ਨਾ ਆਹ।
ਆ ਵੀ ਲੈਣੇ।
50, 15 ਰੁਪਏ ਦਾ ਬਾਈ ਆਹ, 5 ਰੁਪਏ ਲਾ।
ਇੰਮਾ 15 ਰੁਪਏ ਆ। ਆ 15 ਰੁਪਏ ਦਾ ਖਾਣੇ ਆ। ਹਾਂ, ਖਾ ਲੂ, ਲੈ ਲੈ।
ਇੱਕ ਇੱਕ ਲੈ ਲਾ ਬਸ, ਬਹੁਤ ਨੂੰ ਲਈ। ਹਾਂ, ਤੂੰ ਜਿਹੜੇ ਮੇਨ ਮੇਨ ਆ ਉਹ ਲੈ ਲਾ, ਜਿਹੜਾ ਆਪਾਂ ਜ਼ਿਆਦਾਤਰ ਲੈਣੇ ਆ।
ਛੱਡ ਪਰਾਂ, ਰਹਿਣ ਦੇ, ਰਹਿਣ। ਜਿਹੜੇ ਤੈਨੂੰ ਜਿੰਮ ਜਾਮ ਖਵਾਵੇਂ ਖੜਿਆ, ਆ ਜਾ।
ਜਿਮ ਜਮ ਕਿੱਥੇ ਆ? ਇਹ ਆ, ਇਹ ਪਾ ਲਾ, ਤਿੰਨ ਚਾਰ ਪੈਕਟ ਪਾ ਲਾ। ਹਾਂ, ਵੱਧੇ ਪਾ ਲਾ ਬਲਵਾ।
ਬਹੁਤ ਟੇਸਟੀ ਨੇ। ਅੰਡੇ ਸਵਾਦ ਹੋਣਾ।
ਹਾਂ, ਬਸ ਠੀਕ ਹੈ, ਠੀਕ ਹੈ।
ਬਸ ਤਿੰਨ ਦੀ ਹੈ। ਅੱਛਾ, ਤਿੰਨ ਮਾੜੇ।
ਤਿੰਨ ਮਾੜੇ ਆ, ਓਰੀਓ ਪਾ ਲਾ। ਬਾਕੀ ਸ਼ੂਗਰ ਫ੍ਰੀ ਵਾਲਾ।
ਸਾਰੇ ਦੇਖਦੇ ਵੀ ਵਲੌਗ ਚਲਾਇਆ।
ਅੱਛਾ ਅੱਛਾ। ਹਾਂਜੀ ਬਾਈ, ਕਾਫੀ ਜ਼ਿਆਦਾ ਲੈਸ ਆ ਹੁਣ ਦੇਖਣ ਦੇ ਦੇਖੀਏ ਜੇ ਆਪਾਂ ਨਾਰਮਲ ਸ਼ਾਪ ਤੇ ਹੈ ਕਿ ਆਹ ਤਾਂ ਮਿਰਚ ਜ਼ਿਆਦਾ ਹੁੰਦੀ ਆ ਮਾ।
ਨਾ ਨਾ, ਆਲੂ ਭੁਜੀਆ, ਆਲੂ ਭੁਜੀਆ ਖਾਇਆ ਖਾਈ ਹੈ।
ਲੈ ਜਾ, ਪਾ ਲਾ ਫਿਰ। ਹਾਂਜੀ ਬਈ, ਸਮਾਨ ਦੀ ਕਲੈਕਸ਼ਨ ਬਹੁਤ ਆ। ਆਪਾਂ ਕੱਪੜੇ ਕੁੱਪੜੇ ਸਾਰਾ ਕੁਝ ਡਿਸਕਾਊਂਟ ਤੇ ਮਿਲਦਾ ਬਈ। ਆ ਦੇਖੋ, 300 ਰੁਪਏ ਦੀ ਸ਼ਰਟ। ਆ ਦੇਖੋ, ਇਹ ਪੋਚਾ ਬਈ ਆਹ 1600 ਰੁਪਏ ਦਾ। ਵੀ ਮੈਨਸ ਕਲੈਕਸ਼ਨ ਦੇਖੋ, ਆਹ ਕੱਛੇ ਕੁੱਛੇ ਲੈਣੇ ਆ ਜੇ, ਲੋਰਾਂ ਲੂਰਾਂ ਸਾਰਾ ਕੁਝ ਮਿਲਦਾ ਬਈ। ਦੇਖੋ ਬਈ, ਰਸ਼ ਵੀ ਬਹੁਤ ਆ ਬਈ, ਅੱਜ ਸੰਡੇ ਆ ਨਾ, ਸੰਡੇ ਕਰਕੇ ਬਹੁਤ ਰਸ਼ ਆ ਇੱਥੇ। ਕਿਆ ਕਿਆ ਲੈਣਾ?
ਪ੍ਰਿੰਕਲ। ਆਪ ਪਤਾ ਨਹੀਂ ਕਿਆ ਕਹਿਣ ਲੱਗੀ।
ਪੈਰ ਹੁੰਦੇ ਨਹੀਂ ਟ੍ਰਾਇੰਗਲ ਵਾਲੇ।
ਕਿਆ ਹੁੰਦਾ? ਹਾਂਜੀ ਬਾਈ, ਫਾਈਨਲੀ ਆਪਾਂ ਨੇ ਕਰ ਲਈ ਸ਼ਾਪਿੰਗ। ਦੇਖੋ ਬਾਈ, ਆ ਆਪਣਾ ਖਾਣੇ ਪੀਣ ਦਾ ਰਿਹਾ ਸਮਾਨ, ਠੰਡੇ ਠੁੰਡੇ ਹੋ ਗਏ ਬਾਈ, ਲੇਜ਼ ਕੁਰਕੁਰੇ ਆ, ਐਰਾ ਵਗੈਰਾ ਆੜ ਕਵਾੜ ਜਾ ਹੋ ਗਿਆ ਵੀ ਸਾਰਾ। ਠੀਕ ਆ, ਬੈਗ ਦੇ 18 ਰੁਪਏ ਦਾ। ਲੈ ਪੁੱਤ, ਪਾ ਅਰਮਨ ਇਹਦੇ ਵਿੱਚ
ਮੈਂ ਕਹਾਂ
ਪਾਓ, ਪਾਓ ਵਿੱਚ ਪਾ ਦੋ।
ਬਾਈ ਉਹ ਇਹਦੇ ਵਿੱਚ ਬਰੀਕੀ ਬਰੀਕੀ ਚੀਜ਼ਾਂ ਪਾ ਲਓ, ਜਿਵੇਂ ਚਾਕਲੇਟਾਂ ਚੁਕਲੇਟਾਂ ਪਾ ਲਓ।
ਉਹਦੇ
ਬਾਕੀ ਆਪਾਂ ਗੱਡੀ ਮਾ ਖੁੱਲਾ ਰੱਖ ਲੈਂਦੇ ਆ। ਠੰਡੇ ਠੰਡੇ ਰਹਿਣ ਦੇ ਇਹਦੇ ਵਿੱਚ ਪਾਉਣ ਨੂੰ।
ਠੰਡਾ ਠੰਡਾ ਪਾ ਦਾਂ।
ਬਾਈ ਲੈਸ ਤਾਂ ਖਾਸਾ ਹੂੰ, ਬਾਕੀ ਬਾਈ ਸਮਾਨ ਦੇਖ ਕੇ ਸਮਾਨ ਵੱਧ ਦੇ ਹੋ ਜਾਂਦਾ ਬਾਈ ਉਰੇ, ਉਨਾ ਹੀ ਖਰਚਾ ਉੱਥੇ ਹੀ ਚਲੇ ਜਾਂਦਾ ਕੰਮ ਦਾ।
ਕਿੱਟ ਕੱਟ ਕਿੱਟ ਕੱਟ। ਛੋਲੇ ਛੋਲੇ ਛੋਲੇ। ਚੱਲ ਮੂੰਹ ਭਰ ਗਿਆ। ਓਏ
ਚਲੋ ਇਹਨੂੰ ਗੱਡੀ ਮੇ ਲੈ ਜਾ, ਉੱਥੇ ਤੇ ਸੜ ਜੂਗਾ ਨਾ। ਵਿੱਚ ਪਾ ਦੇ ਇਹਨੂੰ, ਹੱਥ ਪਰ ਕਰ ਬੜੇ।
ਓਏ, ਪਿੱਛੇ ਰੱਖ ਲੈ ਅੱਛਾ ਨਾ ਲੈ ਕੇ ਜਾਣੀ ਆ।
ਹਾਂ, ਉੱਥੇ ਵੀ ਮੋੜ ਦਿੰਦੇ ਆ। ਦੇਖੋ ਬਾਈ, ਸਾਰੇ ਆਪਣੇ ਆਪਣੇ ਗੱਡੀਆਂ ਮੈਂ ਇੱਕ ਰੱਖ ਕੇ ਲੈ ਕੇ ਜਾਂਦੇ ਆ ਸਮਾਨ। ਇਧਰੋਂ ਇਧਰੋਂ ਲਾਗ।
ਭੀੜ ਦੇ ਇੱਧਰ ਆ
ਅੱਜ ਬਾਈ ਸੰਡੇ ਕਰਕੇ ਭੀੜ ਜ਼ਿਆਦਾ।
ਲੈ ਜੀ ਸਾਰੀ। ਇਹ ਨਾਮ ਤੇ ਚਲਾ ਲਿਆ
ਦੇਖੋ ਬਈ ਰਮਾਨ ਲੈ ਕੇ ਜਾ ਰਿਹਾ ਰੇੜੀ ਨੂੰ, ਇਹਨੂੰ ਬਹੁਤ ਚਾਅ ਆ ਬਾਈ ਰੇੜੀ ਚਲਾਉਣ ਦਾ। ਦੇਖੋ ਬਈ ਇੱਧਰ ਵੀ ਬਾਈਆਂ ਨੇ ਗੱਡੀ ਭਰ ਲਈ। ਦੇਖੋ ਬਾਈ ਰਮਾਨ ਕਰ ਰਿਹਾ ਖੇਲਣਾ ਰੇੜੀ ਨਾਲ। ਇਹਨੂੰ ਹੁਣ ਆਪਾਂ
ਡਿੱਗੀ ਮੈਂ ਰੱਖ ਦਿੰਨੇ
ਡਿੱਗੀ ਮਾ ਨਾ ਨਾ ਇੱਥੇ ਰੱਖ ਦੇ ਬਸ, ਇੱਥੇ ਗੇਰ ਦੇ ਖੁੰਝੇ ਮਾ ਰੱਖ ਦੇ ਸਮਾਨ, ਖੁੱਲਾ ਖੁੱਲਾ ਦਾ ਰੱਖ ਦੇ ਬਾਈ।
ਹੈ।
ਸਿਸਟਮ ਕਰਕੇ ਦਿੱਕਤ ਆ ਬਸ, ਥਰਮਲ ਸਪੇਸ ਦੀ ਕਮੀ ਹੈ ਬਹੁਤ।
ਮੈਗੀ ਆ ਨਹੀਂ ਰਹੀ। ਓਰੀਓ ਵਾਲੀ, ਓਰੀਓ ਵਾਲੀ, ਓਰੀਓ ਕਿੱਥੇ ਆ ਪਿਆ ਓਰੀਓ।
ਠੰਡੇ ਦਾ ਇੱਕਣਾ ਲਾ ਦੋ ਵਿੱਚ ਗੱਡੀ ਦੇ।
ਆਲਾ ਤਾਂ ਅੱਗੇ ਰੱਖ ਲੂੰਗਾ ਨਾ ਆਲਾ ਪੈਕਟ।
ਕਿਹੜੇ ਇਹ? ਹਾਂ, ਅੱਗੇ ਰੱਖ ਦੇ ਤਾਂ
ਉਹ ਆ ਦੋ ਰਹਿ ਗਏ ਆਲੂ ਹੈ।
ਰੱਖ ਦੇ ਅੰਦਰ, ਅੰਦਰ ਰੱਖਿਆ ਆ।
ਹਾਂ, ਆ ਪਿੱਛੇ ਇੱਕ ਮੁਝੇ ਤੇ ਬਚ ਗਿਆ।
ਬਾਈ ਆਪਾਂ ਨੇ ਚੱਪਲਾਂ ਲਈਆਂ 200 ਰੁਪਏ ਦੀ ਚੱਪਲਾਂ ਬਾਈ ਘਰਾਂ ਪਾਉਣ ਨੂੰ।
ਰੱਖਿਆ ਫੜਾਇਆ ਮਾ ਫੜਾਇਆ ਮਾ। ਚੱਲ
ਆਏ ਤਾਂ ਲੋੜ ਹੀ ਨਹੀਂ, ਇੱਥੇ ਖੜਾ ਦੇ, ਕਿੱਥੇ ਰੱਖੇ ਹੋਗੇ? ਉੱਥੇ ਰੱਖਿਆ ਲਾਗ ਪਰ। 200 ਰੁਪਏ ਚੱਪਲਾਂ ਬਈ ਆਹ। ਇਹ ਆਪਣਾ ਬਿੱਲ ਆ, ਇਹ ਲੋੜ ਤਾਂ ਹੁਣ ਕੋਈ ਨਹੀਂ, ਇੱਥੇ ਰੱਖ ਦਿੰਦੇ ਆ, ਜੇ ਲੋੜ ਪਈ ਇੱਥੇ ਤੇ ਕੱਢ ਲੂੰਗਾ ਗੱਡੀ ਮੈਂ। ਬਾਕੀ ਬਈ ਸਮਾਨ ਪਿੱਛੇ ਰੱਖਤੇ ਅਰਮਾਨਾਂ ਨੇ। ਆ ਲਾਗ ਪਰ ਲਾਇਆ ਬਸ, ਪੂਰੀ ਲਾਗ ਪਰ ਲਾਇਓ। ਗੱਡੀ ਕਰਦੇ ਆ ਬਾਈ ਆਪਣੀ ਸਟਾਰਟ। ਉਹ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ।
ਤੇ ਬੱਚੇ ਬਾਹਰ ਖੜੇ ਤੇ।
ਹਾਂ ਹਾਂਜੀ ਬਾਈ, ਫਾਈਨਲੀ ਆਪਾਂ ਨੇ ਸ਼ਾਪਿੰਗ ਤਾਂ ਕਰ ਲਈ ਛੋਟੀ ਜੀ। ਬਾਈ ਸਮਾਨ ਪਰ ਲੈਸ ਤਾਂ ਹੈ, ਜਿਸ ਤਰ੍ਹਾਂ ਆਪਾਂ ਜਿਹੜਾ ਹੁਣ ਲੋਕਲ ਦੁਕਾਨਾਂ ਤੇ ਲਈ ਜਾਂਦੇ ਪਿੰਡਾਂ ਦੇ ਵਿੱਚ, ਉਹ ਆਪਾਂ ਨੂੰ ਮਹਿੰਗਾ ਪੈਂਦਾ। ਹੁਣ ਜਿਹਨੇ ਬਈ ਇਕੱਠਾ ਸਮਾਨ ਲੈ ਕੇ ਜਾਣਾ ਹੋਵੇ, ਜਿਸ ਤਰ੍ਹਾਂ ਕਈ ਵਾਰ ਜੌਬ ਜੂਬ ਵਾਲੇ ਬੰਦੇ ਹੁੰਦੇ ਆ ਜਾਂ ਕੁਛ ਵੀ ਲਾ ਲਓ, ਇਕੱਠਾ ਸਮਾਨ ਆਪਾਂ ਇੱਥੇ ਤੇ ਲਿਜਾ ਸਕਦੇ ਆ। ਪਰ ਇੱਕ ਗੱਲ ਹੈ ਬਾਈ, ਸਮਾਨ ਵੱਧ ਲੈ ਹੋ ਜਾਂਦਾ, ਆਪਾਂ ਲੈਣ ਕੁਛ ਆਉਂਦੇ ਆ, ਲੈ ਕੁਛ ਹੋ ਜਾਂਦਾ, ਕਿਉਂ ਜ਼ਿਆਦਾ ਸਮਾਨ ਹੁੰਦਾ, ਦੇਖ ਕੇ ਬੰਦਾ ਚੱਕੀ ਜਾਂਦਾ ਚੱਕੀ ਜਾਂਦਾ, ਕੰਮ ਉੱਥੇ ਚਲੇ ਜਾਂਦਾ। ਪਰ ਉਹ ਲੈਸ ਹੈ ਬਾਈ।
ਹਾਂ ਨਾ ਪੈਣੀ ਨਹੀਂ ਪੈਂਦਾ ਜਿੰਨਾ ਮਰਜ਼ੀ ਕੱਦੂ ਚੱਲੂਗਾ, ਕੱਦੂ।
ਡਿਸਕਾਊਂਟ ਹੈ ਬਾਈ ਚੀਜ਼ਾਂ ਪਰ, ਜਿਸ ਤਰ੍ਹਾਂ ਹੁਣ ਕੁਰਕੁਰੇ ਹੋ ਗਏ ਬਾਈ, ਕਿਸੇ ਪਰ 2 ਰੁਪਏ ਲੈਸ ਆ, 3 ਰੁਪਏ ਲੈਸ ਆ, ਵੀ ਡਿਸਕਾਊਂਟ ਹੈ ਬਾਈ। ਠੀਕ ਆ। ਨਹੀਂ ਨਹੀਂ, ਇੰਨੇ ਤਾਂ ਠੰਡੇ ਲੈ ਲੈ।
ਆ ਤਾਂ ਪਿਲਾ ਦੇ, ਇਹ ਤਾਂ ਕੱਲ ਨੂੰ ਪੀਣਾ।
ਨਹੀਂ ਨਹੀਂ, ਉਹ ਨਹੀਂ ਪੀਣਾ ਹੈਗਾ ਹੁਣ। ਬਈ ਅਰਮਾਨ ਆ ਪੀਣ ਨੂੰ ਕਹਿ ਰਿਹਾ, ਜਿਹੜੇ ਸੜਕਾਂ 'ਤੇ ਤੁਹਾਨੂੰ ਪਤਾ ਲਾਗ ਗੱਡੀਆਂ ਜਿਹੀਆਂ ਖੜੇ ਹੁੰਦੇ ਨੇ, ਉਹ ਕੈਮੀਕਲ ਜਿਹਾ ਪਾ ਕੇ ਜਿਹੜਾ ਠੰਡਾ ਜਿਹਾ ਵੇਚਦੇ ਆ। ਤੈਨੂੰ ਸੋਹਣਾ ਲੱਗਦਾ ਉਹ?
ਠੀਕ ਠੀਕ ਲੱਗਾ ਜੀ।
ਤੈਨੂੰ ਕਿਸ ਤਰ੍ਹਾਂ ਦਾ ਲੱਗਿਆ ਡੀ ਮਾਰਟ ਦਾ ਐਕਸਪੀਰੀਅੰਸ?
ਠੀਕ ਹੈ ਜੀ।
ਠੀਕ ਆ।
ਵਧੀਆ ਜੀ। ਆ ਤੁਸੀਂ ਵੀ ਆ ਕੇ ਦੇਖਿਓ ਜੀ।
ਅੱਛਾ ਅੱਛਾ। ਏਕਮ, ਤੈਨੂੰ ਕਿਸ ਤਰ੍ਹਾਂ ਲੱਗਿਆ?
ਵਧੀਆ।
ਵਧੀਆ ਲੱਗਿਆ। ਠੀਕ ਹੈ ਬਾਈ, ਠੀਕ ਹੈ। ਹੋਰ ਬਾਈ ਠੀਕ ਆ ਬਾਈ, ਵਧੀਆ ਹੈ। ਹੁਣ ਤੁਸੀਂ ਵੀ ਵਿਜ਼ਿਟ ਕਰਕੇ ਜਰੂਰ ਦੇਖਿਓ ਬਾਈ, ਜਿਹੜੇ ਮੇਰੇ ਵੀਰ ਬਾਈ ਲੋਕਲ ਦੇਖ ਰਹੇ ਆ ਕਿ ਦੂਰ ਵਾਲੇ ਤਾਂ ਹੈ ਤਾਂ ਬ੍ਰਾਂਚਾਂ ਬਹੁਤ ਆ ਬਾਈ, ਜਿੱਕਣਾ ਹੁਣ ਡੇਰਾਬੱਸੀ ਵੀ ਹੈ ਤੇ ਉਰੇ ਨਵੀਂ ਖੁੱਲ ਗਈ ਬ੍ਰਾਂਚ, ਬਾਕੀ ਹੋਰ ਸ਼ਹਿਰਾਂ 'ਚ ਵੀ ਹੈਗੀਆਂ ਬਾਈ। ਕਿਉਂ ਇਹ ਚੀਜ਼ਾਂ ਜਿੱਕਣਾ ਮਾਲ ਹੋ ਗਏ ਬਾਈ, ਇੱਥੇ ਡਿਸਕਾਊਂਟ 'ਤੇ ਚੀਜ਼ ਮਿਲਦੀ ਆ ਆਪਾਂ ਨੂੰ। ਹੁਣ ਕੱਪੜੇ ਦੇਖੀਏ, ਕੱਪੜਿਆਂ ਦੀ ਕੁਆਲਿਟੀ ਮੈਨੂੰ ਵਧੀਆ ਨਹੀਂ ਲੱਗੀ ਹੈ, ਪਰ ਜਿਹੜੇ ਆਪਾਂ ਨੇ ਘਰਾਂ ਪਾਉਣੇ ਆ ਉਹ ਬੈਸਟ ਆ ਬਸ। ਜਿੱਕਣਾ ਘਰਾਂ ਪਾਉਣ ਨੂੰ ਆਪਾਂ ਹਲਕੇ ਹਲਕੇ ਕੱਪੜੇ ਜਾਂ ਗਰਮੀਆਂ ਵਾਲੇ, ਉਹ ਕੱਪੜੇ ਵਧੀਆ ਪਏ ਆ ਉਰੇ। ਜੇ ਆਪਾਂ ਕਹੀਏ ਆਉਣ ਜਾਣ ਵਾਲੇ ਕੱਪੜੇ ਨਹੀਂ ਹੈ ਬਾਈ ਉਹ, ਜਿੱਕਣਾ ਲੋਅਰਾਂ ਹਲਕੀਆਂ ਹੋ ਗਈਆਂ, ਕੱਛੇ ਕੁੱਛੇ ਜੇ ਹੋ ਗਏ, ਜਿਹੜਾ ਆਪਾਂ ਨਾਰਮਲ ਘਰਾਂ ਪਾ ਕੇ ਪਾਉਂਦੇ ਫਿਰਦੇ ਹੁੰਦੇ ਆ, ਉਹ ਚੀਜ਼ਾਂ ਉਰੇ ਵਧੀਆ ਮਿਲਦੀਆਂ। ਇੱਕ ਵਾਰ ਬਾਈ ਤੁਸੀਂ ਜਰੂਰ ਵਿਜ਼ਿਟ ਕਰਕੇ ਦੇਖਿਓ, ਠੀਕ ਆ? ਤੁਹਾਡੀ ਬਹੁਤ ਸੇਵਿੰਗ ਹੋਊਗੀ ਇੱਥੇ ਆਉਣ 'ਚ, ਜੇ ਤੁਸੀਂ ਸਮਾਨ ਘੱਟ ਲੈਣਾ। ਜੇ ਬਾਈ ਜ਼ਿਆਦਾ ਲੈਣਾ ਕੰਮ, ਉਹ ਆਪਣੀ ਗੁੰਜਾਇਸ਼ ਆ ਬਾਈ, ਜਿੰਨਾ ਮਰਜ਼ੀ ਲੈ ਸਕਦੇ ਆ। ਉਹ ਇੱਥੇ ਐਂ ਲੱਗਦਾ ਵੀ ਸਮਾਨ ਚੱਕੀ ਜਾਓ, ਚੱਕੀ ਜਾਓ, ਚੱਕੀ ਜਾਓ। ਹੁਣ ਆਪਾਂ ਨੇ ਬਸ ਸਿਰਫ ਖਾਣ ਪੀਣ ਵਾਲਾ ਸਮਾਨ ਲਿਆ, ਠੰਡੇ ਠੁੰਡੇ ਲਏ। ਉਰੇ ਆਪਾਂ ਬਾਹਰ ਮਾਰਕੀਟ ਵੱਲ ਲੈਣ ਜਾਂਦੇ ਆ, 95 ਰੁਪਏ, 100 ਰੁਪਏ ਦੀ ਬੋਤਲ ਆ, ਉਰੇ 75 ਦੀ ਆਪਾਂ ਨੂੰ ਬੋਤਲ ਮਿਲੀ ਆ ਬਾਈ ਠੰਡੇ ਦੀ, ਠੀਕ ਹੈ। ਬਾਕੀ ਦੂਈ ਆਪਾਂ ਨੂੰ ਜਿਹੜੀ 50 ਰੁਪਏ ਦੀ ਹੈ ਮੇਰੇ ਖਿਆਲ ਚ, ਉਹ ਛੋਟੀ ਬੋਤਲ ਕਿੰਨੇ ਪਿਆ, 50 ਵਾਲੀ ਕਿ 30 ਵਾਲੀ ਬੋਤਲ ਹੋ?
ਉਹ 30 ਵਾਲੀ ਹੈ।
30 ਵਾਲੀ ਆ, ਉਹ ਵੀ ਆਪਾਂ ਨੂੰ ਬਈ ਲੈਸ ਪਰ ਮਿਲੀ ਆ। ਉਹ ਬਿੱਲ ਪਿੱਛੇ ਰੱਖਤੇ ਆ, ਮੈਂ ਤੁਹਾਨੂੰ ਡਿੱਗੀ ਮਾ ਤੇ ਪੂਰਾ ਬਿੱਲ ਦੇਖ ਕੇ ਦੱਸ ਦਿੰਦਾ, ਠੀਕ ਆ। ਉਹ ਆਪਾਂ ਨੂੰ ਲੈਸ ਮਿਲਿਆ ਹੈ। ਬਾਕੀ ਰਹੀ ਗੱਲ ਬਾਈ, ਪੂਰੀ ਮੈਂ ਵੀਡੀਓ ਸ਼ੂਟ ਕਰੀ ਨਹੀਂ ਹੈਗੀ, ਪੂਰੀ ਵੀਡੀਓ ਤਾਂ ਨਹੀਂ ਮੈਂ ਸ਼ੂਟ ਕਰੀ ਬਾਈ, ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ ਹੈ। ਬਸ ਪਹਿਲਾਂ ਪਹਿਲਾਂ ਬਣਾ ਕੇ ਬਾਈ ਇੱਕ ਮੈਨੂੰ ਕਹਿ ਗਿਆ, ਕਹਿੰਦਾ ਵੀਡੀਓ ਬਣਾਉਣਾ ਅਲਾਉਡ ਨਹੀਂ ਹੈਗਾ। ਆਪਾਂ ਨੇ ਚੋਰੀ ਚੋਰੀ ਜਿਹੜੇ ਵੀ ਸ਼ੂਟ ਪਾਏ ਆ ਵਿੱਚ ਮਾੜੇ ਮਾੜੇ, ਉਹ ਚੋਰੀ ਚੋਰੀ ਤੇ ਪਾਏ ਆ ਬਾਈ। ਉਹ ਲੈਸ ਬਥੇਰਾ, ਜੇ ਆਪਾਂ ਡੀ ਮਾਰਟ ਤੇ ਸ਼ਾਪਿੰਗ ਕਰਦੇ ਹਾਂ ਤਾਂ ਆਪਣਾ ਵਧੀਆ ਸੇਵਿੰਗ ਹੁੰਦੀ ਆ। ਬਾਕੀ ਬਾਈ ਹੋਰ ਵੀ ਬਥੇਰੇ ਬ੍ਰਾਂਡ ਆ, ਉਹਨਾਂ 'ਚ ਵੀ ਸੇਵਿੰਗ ਹੁੰਦੀ ਆ, ਵੀ ਸਾਰੇ ਕਿਤੇ ਲੈਸ ਚੱਲਦਾ। ਹੁਣ ਇਹ ਨਵੇਂ ਕਰਕੇ ਜ਼ਿਆਦਾ ਲੈਸ ਹੋਣਾ ਇਹਦੇ ਪਰ। ਬਾਕੀ ਬਾਈ ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰੋ ਜਰੂਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਬਣਾਉਣ ਨੂੰ, ਠੀਕ ਆ। ਤੁਸੀਂ ਪੂਰੀ ਦੱਬ ਕੇ ਸਪੋਰਟ ਕਰਨੀ ਹੈ ਬਾਈ, ਤੇ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਤੇ ਲਾਈਕ ਜਰੂਰ ਕਰ ਦਿਓ ਮੇਰੇ ਵੀਰੋ, ਠੀਕ ਆ ਬਾਈ। ਹੁਣ ਆਪਾਂ ਬਲੌਗ ਨੂੰ ਇਹਨੂੰ ਇੱਥੇ ਹੀ ਕਰਦੇ ਹਾਂ ਸਮਾਪਤ, ਠੀਕ ਆ। ਆਪਾਂ ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ ਦੇ ਵਿੱਚ, ਠੀਕ ਆ ਮਿੱਤਰੋ, ਬਾਏ ਬਾਏ।